ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਬਾਈ ਸਾਰਿਆਂ ਨੂੰ। ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ। ਬੁੱਸ ਲਾ ਕੇ ਬਾਈ ਟਾਇਰ ਕੱਸਤਾ ਆਪਾਂ ਨੇ, ਕਰਤਾ ਕੰਮ ਕੰਪਲੀਟ। ਮਸ਼ੀਨ ਦਾ ਕੰਮ ਹੋ ਗਿਆ ਰੈਡੀ ਤੇ ਆਪਾਂ ਹੁਣ ਲਾਉਂਦੇ ਆ ਇਹਦਾ ਲੀਵਰ। ਲੀਵਰ ਲਾ ਕੇ ਚੈੱਕ ਕਰ ਲਈਏ। ਹਾਂ, ਕਰੀਂ ਸਟਾਰਟ, ਚੱਲ। ਲਾ ਦੇ ਲੀਵਰ। ਰੇਸ ਕਰ ਦੇ, 1550 ਚੱਕਰ ਤੇ ਕਰ ਦੇ। ਮਸ਼ੀਨ ਹੋ ਗਈ ਆਪਣੀ ਤਿਆਰ, ਓਕੇ। ਚੱਕਰ ਪੂਰੇ ਨੇ। 1550 ਕਰ, ਇੱਕ ਦੰਦਾ ਹੋਰ ਗਾਂਹ ਕਰ। ਆਹ ਚੈਂਬਰ ਵਾਲਾ ਲਾਈਂ। ਉਰਲਾ, ਉਰਲਾ, ਹਾਂ। ਬਸ ਕਰ ਦੇ ਬੰਦ, ਠੀਕ ਆ। ਕਰ ਦੇ ਬੰਦ। ਬਸ। ਕਲਾਸ ਤਿਆਰ ਹੈ ਹੁਣ ਮਸ਼ੀਨ ਆਪਣੀ?
हाँ, तैयार है।
ਕਲਾਸ ਲੈ ਕੇ ਆਇਆ ਚਾਹ ਬਣਾ ਕੇ। ਚਲ ਕਲਾਸ, ਮੈਂ ਨਹੀਂ ਪੀਣੀ ਯਾਰ ਹੋਰ, ਬਹੁਤ ਪੀ ਲਈ ਚਾਹ ਤਾਂ ਅੱਜ।
ले घूंट दो घूंट तो पी।
ਨਾ ਨਾ, ਬਸ ਬਸ।
ले ਚਲੋ। ਮੰਤਰੀ, ਤੂੰ ਲਾ।
ਹੁਣ ਐਂ ਕਰ, ਕਟਰ ਲੈ ਆਓ ਇੱਧਰ, ਹਨਾ?
हाँ, लाएंगे।
ਹੋਰ ਆ ਜਾ ਮੰਤਰੀ, ਚਾਹ ਪੀ ਲੈ ਯਾਰ ਤੂੰ ਵੀ। ਕਲਾਸ ਬਾਈ ਖੁਸ਼ ਆ ਪੂਰਾ, ਕਹਿੰਦਾ ਵਧੀਆ ਕੀਤਾ ਕੰਮ। ਤੇ ਹੁਣ ਕਟਰ ਦਾ ਕੰਮ ਰਹਿ ਗਿਆ ਬਸ। ਕਟਰ ਦਾ ਵੀ ਥੋੜ੍ਹਾ ਜਿਹਾ ਕੰਮ ਆ, ਐਂਗਲ ਜਿਹਾ ਪੱਟ ਕੇ ਸਹੀ ਕਰਨਾ, ਉਹਦੇ ਨਟ ਟੁੱਟੇ ਪਏ ਨੇ ਐਂਗਲ ਵਾਲੇ, ਜਿਹ 'ਚ ਆਪਾਂ ਫਿੰਗਰਾਂ ਕੱਸਦੇ ਹੁੰਦੇ ਆ। ਚਾਰ ਪੰਜ ਕੁ ਨਟ ਟੁੱਟੇ ਹੋਏ ਨੇ, ਉਹ ਖੋਲ੍ਹ ਕੇ ਐਂਗਲ ਮੂਹਰੋਂ ਚੱਦਰ ਪੱਟ ਕੇ ਤੇ ਥੱਲੋਂ ਨਟ ਅੰਦਰ ਵੈਲਡਿੰਗ ਕਰ ਦਾਂਗੇ ਟੋਪੀਆਂ। ਤੇ ਲਿਆਈਏ ਹੁਣ ਕਟਰ ਕੱਢ ਕੇ ਉੱਧਰੋਂ।
मजो आई गया। ये तो तान मले नी काम री, बात आपो आप मली जा, काम री तान मले तो आपो आप मली जा। हाँ, एक दिन पहला मारो मूड थू तो कण कण भी के के शनिवार, शनिवार न्यू कही रहा था तो।
कैलाश, आ की लहसुन पट्टे?
हाँ, लहसुन पट्टे है।
ये बहुत बड़ा बड़ा हो गया, साडे कहंदे छोटा छोटा हो गया ਤੇ ਗੱਠੀ ਬਣ ਗਈ ਪੂਰੀ।
18-20 हजार का भाव है अभी।
ਅੱਛਾ। ਵਧੀਆ ਹੈ ਲਸਣ, ਲਸਣ ਦੇਖੋ ਬਾਈ ਕਿੰਨਾ ਵਧੀਆ ਲਸਣ ਬਣ ਵੀ ਗਿਆ।
बन गया।
ਹੋਰ। ਇਹ ਚ ਪਾ ਲੈਂਦਾ ਤਾਂ ਛੋਟੇ ਗਲਾਸ ਚ। ਚਾਹ ਪੀ ਲਓ ਬਾਈ।
या इट्टी जगह अपने या नहीं या।
ਬਾਈ ਪੁਸ਼ਕਰ ਕਹਿੰਦਾ ਅਮਰੂਦ ਖਵਾ ਕੇ ਲੈ ਕੇ ਆਉਣਾ ਤੈਨੂੰ। ਅਮਰੂਦ ਦੇਖਿਓ ਤੁਸੀਂ, ਐਡੇ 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 ਅਮਰੂਦ ਲੱਗੇ ਹੋਏ ਨੇ, ਬਹੁਤ ਬੜੇ ਬੜੇ ਅਮਰੂਦ ਨੇ ਇੱਥੇ ਐਮਪੀ 'ਚ। ਤੇ ਆ ਗਏ ਆਪਾਂ ਹੁਣ ਬਾਗ 'ਚ।
ये बाग, वो बड़े अमरूद का।
ਹਾਂ। ਕੈਲਾਸ਼, ਇਹ ਲਿਫਾਫੇ ਤਾਂ ਲਾਏ ਹੋਏ ਨੇ ਵੀ ਉਹ ਨਾ ਹੋਵੇ, ਆਪਣੇ ਜਾਨਵਰ ਨਾ ਖਾਏ।
ना, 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 इस पे लगा हुआ है क्या?
ना, अमरूद तो लगा हुआ है।
पेपर लगा ऊपर।
ਪੇਪਰ, ਆਹੋ, ਪੇਪਰ ਕਿਉਂ ਲਾਇਆ ਵਾ ਇਹ?
वो जानवर के लिए।
ਆਹੋ, ਉਹੀ ਬੋਲ ਰਹਾ।
जानवर नहीं खाता और क्वालिटी अच्छी बनती है।
ਠੀਕ ਹੈ, ਠੀਕ ਹੈ।
वो ऊपर से मतलब हाँ। वो सॉफ्ट रहता है यूं।
ਠੀਕ ਹੈ, ਠੀਕ ਹੈ, ਠੀਕ ਹੈ।
यूं कड़क हाँ, हाँ।
ਇੱਥੇ ਲੰਘ ਚੱਲਦੇ। ਇਹ ਤਾਰ ਲਗਾ ਦਲੇ ਹੈ, ਆਹ ਜਾਲ।
वो जानवर के लिए।
ਹਾਂ।
ये तो बोल रहा ना, वो ऐसे वाले।
ਹਾਂ, ਇਹ ਅਖਬਾਰ ਲਾਇਆ ਵਾ ਨਾ ਉੱਤੇ।
ये एक एक पे चार चार अखबार लगे हुए हैं, उसके बाद पॉलीथीन है अंदर एक।
ਅੱਛਾ, ਡਬਲ ਡਬਲ ਹੈ।
हाँ।
ਡਬਲ ਡਬਲ ਲਿਫਾਫਾ ਲੱਗਿਆ ਹੋਇਆ।
लिफाफा लगा हुआ है।
ਇਹ ਗੇਟ ਕਿੱਥੇ ਆ? ਚੱਲ ਅੰਦਰ ਜਾ ਜਾਂਦੇ।
वो हाँ है गेट तो यार।
ਆਪਾਂ ਨੇ ਨਹੀਂ ਲਾਇਆ ਬਾਗ?
अरे अपनों ने नहीं लगाया यार।
ਠੀਕ ਆ। ਮਿੱਟੀ ਬਹੁਤ ਹਾਰਡ ਹੈ, ਕੈੜੀ ਹੋ ਜਾਂਦੀ ਫਿਰ। ਗਿੱਲੀ ਤਾਂ ਗੋਹੇ ਵਰਗੀ ਆ।
ये यहाँ पर है गेट। इसके अंदर है।
ਹਾਂ, ਮਤਲਬ ਦੋ ਤਿੰਨ ਲਿਫਾਫਿਆਂ ਦੇ ਵਿੱਚ ਲਾਇਆ ਹੋਇਆ।
ये पॉलीथीन है।
ਹਾਂ, ਉਹ ਅੰਦਰ ਹੈ।
ये वाले। दिख गया?
ਬਹੁਤ ਬੜੇ ਬੜੇ ਅਮਰੂਦ ਆ।
हाँ।
ਇਹ ਸਾਰੇ ਦੀ ਉਹ ਬਹੁਤ ਉੱਪਰਲਾ ਉੱਤੇ ਵੀ ਜ਼ਿਆਦਾ ਬੜਾ ਨਾ।
हाँ, हाँ, सब तरह के, छोटे बड़े वैरायटी।
ਦੇਖੋ ਬਈ, ਸਾਰਿਆਂ ਤੇ ਉਹ ਲਾਏ ਹੋਏ ਨੇ ਵਿੱਚ, ਲਿਫਾਫੇ ਵਿੱਚ ਅਮਰੂਦ ਪਾ ਕੇ ਉੱਪਰ ਦੀ ਅਖਬਾਰ ਲਾਏ ਹੋਏ ਨੇ।
ਇਹਦੇ ਵਿੱਚ ਬੜਾ ਹੋਈ ਜਾਂਦਾ ਇਹ ਨਾ।
हाँ, हाँ।
ਨਾਲੇ ਕੋਈ ਮੱਖੀ ਮੁੱਖੀ ਜੋ ਵੀ ਹੈ,
हाँ।
ਇਹਨੂੰ ਨੁਕਸਾਨ ਨਹੀਂ ਪਹੁੰਚਾਉਂਦੀ ਅਮਰੂਦ ਨੂੰ।
नुकसान नहीं पहुँचाती।
ਇਹ ਤਾਂ ਜਿੰਨੇ ਵੀ ਲੱਗੇ ਹੋਏ ਨੇ, ਸਾਰੇ ਢਕੇ ਹੋਏ ਨੇ।
हाँ, हाँ।
ਜਿਹਦਾ ਬਾਗ ਆ, ਉਹ ਬੰਦਾ ਕਿੱਥੇ ਹੈ?
वो ऊपर है, उसका मकान है ऊपर बना हुआ।
इधर?
हाँ।
मैं भी देखूं पकड़ के कितना बड़ा बाग है, ये भी बहुत बड़ा है। ਬਹੁਤ ਬੜੇ ਬੜੇ ਅਮਰੂਦ ਨੇ ਬਾਈ ਇਹਨਾਂ ਦੇ ਵਿੱਚ। ਤੁਸੀਂ ਲਾ ਲਓ ਸੇਬ ਛੋਟਾ, ਹਲੇ ਸੇਬ ਤੋਂ ਵੀ ਬੜੇ ਬੜੇ।
हाँ, हाँ, सेब तो बहुत छोटा है।
ਹੋਰ ਆਹ ਦੇ ਲੱਗਿਆ ਅਮਰੂਦ ਇੱਕ। ਇਹ ਤਾਂ ਬਹੁਤ ਛੋਟਾ ਅਮਰੂਦ ਆ। ਇਹਦੇ ਵਿੱਚ ਹੋਊ, ਆਹ ਦੇਖੋ, ਹੱਥ ਜਿੱਡਾ ਇੰਨਾ, ਇੱਕ ਗਿੱਠ ਜਿੱਡਾ ਬੜਾ ਹੋਊ ਮੈਨੂੰ ਲੱਗਦਾ ਅਮਰੂਦ। कितने रुपये किलो देता है पुष्कर ये?
तो क्या पता, पता नहीं है यार अपने को।
अच्छा।
20-25, 30 रुपये किलो हो।
ये?
हाँ।
बड़े वाला।
चलो। वो अच्छा नहीं लगता है।
एक ले लेते हैं।
वो तो लगाया था फोन अपनों ने।
ਅੱਛਾ, ਉਹਨੂੰ
जाना है वहाँ, वो बोल रहा था ले आना, ले आएंगे, एक पेटी ले आएंगे।
ਠੀਕ, ਇੱਕ ਪੇਟੀ ਕੀ ਕਰਨੀ ਆਪਾਂ ਨੇ, ਇੰਨੇ ਨਾ ਲੈ ਕੇ ਆਈਂ।
अपने।
ਹੈਂ?
अपने यहाँ भी खा लेंगे बच्चे।
ਨਾ, ਅੱਛਾ। ਇੰਨੇ ਆਪਾਂ ਨੇ ਕੀ ਕਰਨੇ, ਆਪਾਂ ਤਾਂ साथ में पाँच चार ले जाएंगे यार।
हाँ, हाँ, हाँ।
क्यों, जे तो घर की हो फिर तो और बात है।
मिलते तो सब दूर है ये।
ਨਹੀਂ, ਆਪਾਂ ਲੈ ਲਾਂਗੇ, ਮੁੱਲ ਪੈਸੇ ਦੇ ਕੇ ਲੈ ਲਾਂਗੇ ਇਹ ਤਾਂ ਯਾਰ। ਤੂੰ ਨਾ ਲੈ ਆਈਂ, ਮੈਂ ਆਪੇ ਦੇ ਦੂੰਗਾ ਪੈਸੇ।
ना, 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 ऐसा थोड़ी है। ज़्यादा महंगे नहीं बिक रहे तो 20-25 रुपये किलो बिक रहे हैं।
ਅੱਛਾ।
ये तो तुम्हारे उधर आते हैं ना, तो किराया भाड़ा लगता है।
ਹਾਂ, ਸਾਡੇ ਤਾਂ 50-60 ਰੁਪਏ ਕਿਲੋ ਹੋ ਗਏ ਨੇ ਹੁਣ।
वही बात है।
ਹੁੰਦੇ ਤਾਂ ਸਾਡੇ ਵੀ ਅਮਰੂਦ, ਸਾਡੇ ਵੀ ਅਮਰੂਦ ਬਹੁਤ ਹੁੰਦਾ ਹੈ, ਪਰ ਥੋੜਾ ਛੋਟਾ ਦੇਖਿਆ ਮੈਂ, ਏਦਾਂ ਇੰਨਾ ਨਾ ਬੜਾ ਨਹੀਂ ਦੇਖਿਆ। ਕੀ ਪਤਾ ਹੋਣ ਸਾਡੇ ਵੀ ਏਡੇ ਏਡੇ ਲੱਗਦੇ ਹੋਣ ਅਮਰੂਦ, ਆਪਾਂ ਕਿਹੜਾ ਦੇਖੇ ਨੇ। ਲਾਈਟ ਆ ਗਈ ਓਏ।
लाइट आ गई।
<laughs> ਚੱਲ ਆਪਾਂ ਹੁਣ ਨਾਲੇ ਵੈਲਡ ਕਰੀਏ, ਹੋਰ ਉਹਦਾ ਕੰਮ ਨਿਬੇੜੀਏ ਪੁਸ਼ਕਰ।
अच्छी है गेहूँ।
ਹਾਂ, गेहूँ बढ़िया। ਤੁਹਾਨੂੰ ਆਇਆ ਖੇਤੀ ਕਰਨ ਦਾ ਹਿਸਾਬ ਆ, ਤਜਰਬਾ ਵੀ ਆ। ਹੋਰਾਂ ਦੀ ਦੇਖਿਆ, ਹੋਰਾਂ ਦੀ ਨਹੀਂ गेहूँ इतनी बढ़िया।
हाँ, हाँ।
और लोगों की
नहीं है, हाँ।
ਅਮਰੂਦ ਚੋਂ ਨਿਕਾਲ ਕੇ तो दिखा दे। ਹਾਂ, ਦੇਖੋ ਬਾਈ ਕਿੱਡਾ ਅਮਰੂਦ। ਇਹ ਤਾਂ ਹਲੇ, ਇਹ ਵੀ ਹਲੇ ਛੋਟਾ ਹੈ।
हाँ।
ਇਦੂੰ ਵੀ ਬਹੁਤ ਬੜੇ ਬੜੇ ਨੇ।
बहुत बड़े बड़े।
ਲੈ।
ਕਿੰਨੇ ਕੁ ਬਾਗ ਲੱਗੇ ਹੋਏ ਨੇ ਉਸ ਤਰ੍ਹਾਂ?
यहाँ तो चार पांच बाग, ज़्यादा नहीं है।
अपने गांव में?
हाँ, पाँच छः बाग हैं।
अच्छा।
बस।
और ਮਿਹਨਤ ਤਾਂ ਹੈਗੀ ਆ, ਹਾਂ।
इनमें मेहनत बहुत है यार। ये क्या है कि अपने
ਇਹ ਨਾ ਮੈਂ ਦੇਖਿਆ ਅਮਰੂਦ ਦਾ ਬੂਟਾ ਕੋਈ ਜ਼ਿਆਦਾ ਬੜਾ ਵੀ ਨਹੀਂ ਹੁੰਦਾ।
हाँ, हाँ।
ਹੈ ਨਾ?
नहीं, बड़ा इसलिए नहीं होता।
ਬਸ ਐਸੇ ਥੱਲੋਂ ਥੱਲੋਂ ਟਾਹਣੀਆਂ ਜਿਹੀਆਂ ਨੇ ਬਸ।
थल्लो नहीं, वो बड़े इसलिए नहीं होने देते इसको कि फिर तोड़ते कैसे?
हाँ।
वो दिक्कत, ये पेपर लगाना पड़ता है तो पेपर
हाँ, अच्छा, बड़ा बड़ा ਹੋ ਜਾਂਦਾ ਹੈ।
हाँ, फिर ऊपर चढ़ना पड़ता है ना, हाँ। वो परेशानी होती है। इसकी कटिंग होती है अपने जून में।
अच्छा।
हाँ, अप्रैल, मई को।
अच्छा।
मई में इसकी कटिंग कर देते, सारा काट देते।
अच्छा।
ये ऊपर ऊपर से इतने हाँ,
ਹੋਰ ਇਹਦਾ ਛੋਟਾ ਛੋਟਾ ਹੀ ਆ। ਜ਼ਿਆਦਾ ਬੜੇ ਬੜੇ ਨਹੀਂ, ਇੰਨੇ ਇੰਨੇ ਕੁ ਬੂਟੇ ਨੇ ਸਾਰੇ।
मई में कटिंग होती है इनकी।
अच्छा।
तो इस हिसाब से ये छोटे हैं।
ਅੱਛਾ, ਬੜਾ ਹੋ ਜਾਂਦਾ ਪੇੜ ਇਹ, ਹੈਂ?
पेड़ बड़ा हो जाता है, ऊपर चढ़ते कैसे?
ਹਾਂ।
ये पेपर लगाना पड़ता है, कटिंग करना पड़ता है, स्प्रे करना पड़ता है।
ਠੀਕ ਆ।
इसलिए वो बड़े नहीं होने देते।
ਬਸ ਠੀਕ।
छोटे रखते हैं। इसके बाद में है ना, इसमें क्या है कि ज़्यादा फल लगते हैं ना, तो उसको तोड़ तोड़ के फेंकते हैं।
ਠੀਕ ਆ, ਉਹ ਸਪੈਸ਼ਲ ਰੱਖਦੇ ਨੇ ਵੀ ਇਹ ਇੰਨੇ ਕੁ ਫਲ ਰੱਖਣੇ ਬੂਟੇ ਦੇ।
वैरायटी बनती है।
ਵੈਰਾਈਟੀ ਬਣਦੀ ਆ।
वैरायटी नहीं बनती। ज़्यादा अगर लग जाएंगे ना, ये लगते तो बहुत है।
ਠੀਕ ਆ।
जितना अपने बेर पे पेड़ लगते हैं ना बेर, उससे भी ज़्यादा लगते हैं।
हाँ। ਠੀਕ ਆ, ये ਤੋੜ ਤੋੜ ਕੇ।
सारे को रख देंगे ना तो वो इतने ही बड़े होंगे।
<laughs>
और जितने कम रखोगे इतने बड़ा होगा।
ਸਹੀ ਗੱਲ ਆ।
इसका फायदा ये है। ये लहसुन है।
ਲਸਣ ਵੀ ਠੀਕ। ਲਸਣ ਵਿੱਚ ਇੱਕ ਬਣ ਵੀ ਗਿਆ, ਪੱਟ ਲਿਆ ਨਾ।
30,000 रुपये कुंटल का बीज है इसका।
30,000 ਰੁਪਏ ਕੁਇੰਟਲ?
हाँ, हाँ।
ਦੇਖ ਲਓ ਬਾਈ, ਕਿੰਨਾ ਮਹਿੰਗਾ। ਇਹਦਾ ਫਿਰ ਇੱਕ ਪੇੜ ਤੇ ਬਸ 50 ਕੁ, 50 ਕੁ, ਹਾਂ, 20, 50।
20, 25, 30 बस।
ਬਸ ਇਹ ਇੰਨੇ ਕੁ ਰੱਖਦੇ ਨੇ ਬਾਈ ਇੱਕ ਅਮਰੂਦ ਦੇ ਦਰਖਤ ਤੇ, ਬਸ ਇੰਨੇ ਕੁ 25, 30, 50 ਕੁ ਅਮਰੂਦ ਰੱਖਦੇ ਨੇ। ਚੱਲ, ਕਟਰ ਦਾ ਵੀ ਬਾਈ ਕੰਮ ਕਰਤਾ ਓਕੇ। ਤੇ ਇੱਧਰ ਖੜਾ ਕੈਲਾਸ਼। ਕੈਲਾਸ਼, ਖੁਸ਼ ਹੈ? ਹੋ ਗਿਆ ਕੰਮ ਵਧੀਆ?
ਐਨ बढ़िया।
ਫਿੰਗਰਾਂ ਫੁੰਗਰਾਂ ਨਵੀਆਂ ਪਾਤੀਆਂ ਬਾਈ। ਇਹ ਐਂਗਲ ਪੱਟ ਕੇ ਨਾ, ਫਿੰਗਰਾਂ ਵਾਲਾ ਐਂਗਲ ਪੱਟ ਕੇ ਸਹੀ ਕਰਕੇ ਲਾਇਆ। ਇਹਦੇ ਨਟ ਟੁੱਟੇ ਹੋਏ ਸੀ ਵਿੱਚੋਂ, ਨਟ ਨਵੇਂ ਲਾਏ ਨੇ। ਕੰਮ ਆਪਣਾ ਹੁਣ ਰੈਡੀ ਹੈ। ਕੈਲਾਸ਼ ਨੇ ਹੋਰ ਗੱਲਾਂ ਦੀ ਗੱਲਾਂ, ਮਸ਼ੀਨ ਬਹੁਤ ਸਾਫ਼ ਰੱਖੀ ਵੀ ਹੈ। ਕੈਲਾਸ਼, ਫਿਰ ਦੇਖ ਕੇ ਆਈਏ ਟਰੈਕਟਰ? ਚੱਲ ਦੇਖਦੇ ਹਾਂ ਫਿਰ, ਮੈਂ ਮਾੜਾ ਤਿਆਰ ਹੋ ਜਾਂਦਾ ਕੇ ਨਾ, ਫਿਰ ਚੱਲਦੇ ਹਾਂ ਆਪਾਂ।
MP ਦੇ ਵਿੱਚ ਆਪਾਂ। ਆਹ ਦੇਖੋ ਬੋਰ ਕਰਕੇ, ਇਹ ਬੋਰ 'ਚ ਕਹਿੰਦੇ ਪਾਣੀ ਖਤਮ ਹੋ ਗਿਆ ਹੁਣ। ਇਹਨੇ ਨਵਾਂ ਬੋਰ ਕਰਾਇਆ ਉੱਧਰ। ਮੋਟਰ ਕੱਢਣ ਵਾਲਾ ਜੁਗਾੜ ਬਣਾਇਆ ਵਾ ਇਹਨਾਂ ਨੇ। ਆਹ ਦੇਖੋ ਪਾਥੀਆਂ ਇਹ ਐਂ ਪਾਥਦੇ ਨੇ ਗੋਲ ਗੋਲ, ਕੰਡਾ ਕਹਿੰਦੇ ਨੇ ਇਹਨੂੰ, ਕੰਡਾ। ਆਪਣੇ ਕੰਨੀ ਤਾਂ ਪਾਥੀਆਂ ਦੂਜੇ ਲੋਟ ਪਾਥਦੇ ਨੇ, ਇਹ ਗੋਲ ਗੋਲ ਬੜੀਆਂ ਬੜੀਆਂ। ਤੇ ਆਹ ਲਾਇਆ ਵਾ ਇਹਨੇ ਐਪਲ ਬੇਰ, ਐਪਲ ਬੇਰ ਦੀ ਬੇਰੀ ਆ ਇਹ, ਬੇਰ ਲੱਗੇ ਹੋਏ ਨੇ ਇਹਨੂੰ। ਤੇ ਆਹ ਦੇਖੋ, ਇਹ ਕੈਲਾਸ਼ ਕਹਿੰਦਾ ਅਸੀਂ ਇਹ ਸਾਂਗਤੀ ਤੀ ਬੇਰੀ, ਘੱਟ ਲੱਗਣ ਲੱਗ ਗਏ ਇਹਨੂੰ, ਪਹਿਲਾਂ ਬਹੁਤ ਬੇਰ ਲੱਗਦੀ ਸੀ। ਉਹ ਖੜੀ ਆ ਬੇਰੀ। ਆਹ ਲਾਇਆ ਵਾ ਇਹਨੇ ਜੀਰਾ। ਆਹ ਦੇਖੋ, ਇਹੋ ਜਿਹਾ ਹੁੰਦਾ ਜੀਰਾ, ਹਲੇ ਛੋਟਾ ਛੋਟਾ ਹੈ, 4-4 ਉਂਗਲ ਦਾ। ਆਹ ਦੇਖੋ, ਧਰਤੀ 'ਚ ਇਹੋ ਜਿਹੇ ਪੱਥਰ ਪਏ ਨੇ ਛੋਟੇ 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 ਛੋਟੇ, ਵਿੱਚ ਵਿੱਚ ਬੜੇ ਬੜੇ ਵੀ ਨੇ। ਪਪੀਤਾ ਲਾਇਆ ਵਾ ਇਹਨੇ। ਕੇਲੇ ਦਾ ਬੂਟਾ। ਤਾਰਾਂ ਦੇਖੋ ਬਾਈ, ਇੱਕਣੇ ਬਸ ਜਿੱਥੇ ਮੋਟਰ ਹੈ ਦੂਰ ਤੋਂ ਹੀ ਪਾ ਕੇ ਲੈ ਜਾਂਦੇ ਨੇ। ਬਹੁਤ ਦੂਰ ਦੂਰ ਪਾਣੀ ਜਾਂਦਾ, 2-2, 3-3 ਕਿਲੋਮੀਟਰ ਤੱਕ ਪਾਈਪ ਵਿਛਾ ਕੇ। ਆਪਣੇ ਤਾਂ ਬਹੁਤ ਆਰਾਮਦਾਰੀ ਹੈ ਪੰਜਾਬ 'ਚ ਪਾਣੀ ਦੀ। ਇੱਥੇ ਦੇਖੋ ਕਿੰਨੀ ਦਿੱਕਤ ਆ। ਦੇਖੋ ਪੱਥਰ ਕਿੱਡੇ ਕਿੱਡੇ ਪਏ, ਬੜੇ ਬੜੇ ਪੱਥਰ ਨੇ। ਆਹ ਦੇਖੋ, ਇੱਥੇ ਹੀ ਪਿਆ ਪਾਈਪ, ਆਹ ਦੇਖੋ ਪਾਈਪ ਵਿਛਾਇਆ ਵਾ। ਕੀ ਆ? ਆਓ ਨਾ। ਆਹ ਸਟਾਰਟਰ ਲਾਉਣ ਵਾਸਤੇ ਦੇਖੋ ਜੁਗਾੜ ਬਣਾਇਆ ਵਾ। ਇੱਥੇ ਮੋਟਰ ਨਹੀਂ, ਮੋਟਰ ਹੈਗੀ ਆ, ਬੋਰ ਕੀਤਾ ਹੋਇਆ। ਇਹ ਵੀ ਬੋਰ ਬੰਦ ਹੋ ਗਿਆ ਬਾਈ, ਐਂ ਉਰੇ ਔਖਾ ਹੈਗਾ। ਚੱਲਦਾ ਚੱਲਦਾ ਬੋਰ ਐਤਵਾਰ ਨਹੀਂ ਕਦੋਂ ਬੰਦ ਹੋ ਜਾਂਦਾ। ਆਹ ਦੇਖੋ ਖੇਤ 'ਚ ਕਿੰਨੇ ਪੱਥਰ ਪਏ। ਬਸ ਇੰਨੀ ਇੰਨੀ ਕੁ ਛੋਟੇ ਛੋਟੇ ਪਤਲੀਆਂ ਪਤਲੀਆਂ ਖਾਲਾਂ, ਜਿਵੇਂ ਪਹਿਲਾਂ ਆਪਣੇ ਖੂਹ ਚੱਲਦੇ ਹੁੰਦੇ ਸੀ, ਖੂਹਾਂ ਦਾ ਪਾਣੀ ਹੁੰਦਾ ਸੀ।
ਇਹ ਜੀਰਾ ਲਾਇਆ ਵਾ ਉਰੇ। ਨੱਕਾ ਲਾਉਣ ਨੂੰ ਵੀ ਉਰੇ ਕਹੀ ਨਹੀਂ ਚੱਲਦੀ ਬਾਈ। ਆਹ ਦੇਖੋ, ਇਹ ਆਹ ਪੰਜਾ ਜਿਹਾ ਬਣਾਇਆ ਵਾ, ਇਹਦੇ ਨਾਲੇ ਬਸ ਨੱਕਾ ਲਾਉਂਦੇ ਨੇ। ਆਹ ਦੇਖੋ ਲਾਇਆ ਵਾ, ਬਸ ਇਹਦੇ ਨਾਲੇ ਐਂ, ਇਹਦੇ ਨਾਲੇ ਨੱਕਾ ਲਾ ਦੇਣਾ। ਇਹ ਤਾਂ ਐਤਵਾਰ ਨਹੀਂ, ਜੇ ਸਾਰੀ ਦਿਹਾੜੀ ਲਾਈਟ ਚੱਲੀ ਆ ਤਾਂ ਦੋ ਤਿੰਨ, ਆਹ ਦੇਖ ਲਓ ਕਿਆਰੇ ਇੰਨੇ ਇੰਨੇ ਕੁ ਪਤਲੇ ਨੇ ਬਸ। 5-5 ਕੁ ਫੁੱਟ ਚੌੜੇ ਹੋਣਗੇ, 5-6 ਫੁੱਟ ਬਸ। ਸਾਰੀ ਦਿਹਾੜੀ 'ਚ ਚਾਰ ਕੁ ਭਰਨ ਬਸ। ਫਸਲ ਇੱਥੇ ਪਰ ਸਾਰੀ ਹੁੰਦੀ ਆ, ਜੀਰਾ, ਧਨੀਆ, ਮੇਥੇ, ਮੇਥੀ, ਇਹਨੂੰ ਕਹਿੰਦੇ ਆਪਣੇ ਅਲਸੀ, ਸਰ੍ਹੋਂ, ਹਰੇਕ ਤਰ੍ਹਾਂ ਦੀ ਫਸਲ, ਕਣਕ, ਹਰੇਕ ਤਰ੍ਹਾਂ ਦੀ ਫਸਲ ਬੀਜਦੇ ਨੇ।